ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਖੇਤ ਜੋ ਮਾਂਡਿਓ ਸੂਰਮਾ ਦੇ ਭਾਗ ਛੇਵੇਂ ਬਾਰੇ। ਸੋ ਭਾਗ ਪੰਜਵੇਂ ਵਿੱਚ ਤੁਸੀਂ ਵੇਖਿਆ ਵੀ ਸਿੰਘ ਹੁੰਦੇ ਨੇ ਜਿਹੜੇ, ਉਹ ਨਰੇਸ਼ ਕੁਮਾਰ ਆੜਤੀ ਦਾ ਕਤਲ ਕਰ ਦਿੰਦੇ ਨੇ ਤੇ ਉਹਦੇ ਨਾਲ ਹੀ ਉਹਦੇ ਚਾਰ ਪੰਜ ਸਾਥੀ ਵੀ ਮਾਰੇ ਜਾਂਦੇ ਨੇ, ਤੇ ਪੁਲਿਸ ਇਸ ਕਤਲ ਦੀ ਤਫਤੀਸ਼ ਕਰਨ ਲਈ ਦੇਸੂ ਮਜਮੀ ਨੂੰ ਫੜ ਲੈਂਦੀ ਹੈ ਤੇ ਉਹਨੂੰ ਨੰਗਾ ਕਰਕੇ ਹੁਣ ਖੜਾਇਆ ਹੋਇਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਕਿੰਨੇ ਜਣੇ ਸੀ ਓਏ ਉਹ? ਇਹ ਸਵਾਲ ਹਫ਼ਤੇ ਭਰ ਤੋਂ ਦੇਸੂ ਸੁਣ ਰਿਹਾ ਸੀ ਤੇ ਇਹੋ ਜਵਾਬ ਦੇ ਰਿਹਾ ਸੀ ਵੀ ਜੀ ਜਨਾਬ, ਪੰਜ ਜਣੇ ਸੀ ਉਹ। ਉਹ ਆਏ, ਤਖਤ ਪੋਸ਼ ਤੇ ਪਿੱਪਲ ਹੇਠਾਂ ਬੈਠੇ ਰਹੇ, ਮੈਂ ਮੱਛੀ ਲੈਣ ਗਿਆ ਹੋਇਆ ਸੀ। ਜਦੋਂ ਤੱਕ ਵਾਪਸ ਆਇਆ ਤਾਂ ਅੰਦਰ ਆ ਕੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਭੱਜ ਗਏ। ਦੇਸੂ ਨੇ ਹਰ ਵਾਰ ਸੁਣਾਈ ਕਹਾਣੀ ਫੇਰ ਦੁਹਰਾ ਦਿੱਤੀ। ਅੱਛਾ, ਉਹ ਆਏ, ਉਹਨਾਂ ਨੇ ਸੇਠਾਂ ਨੂੰ ਮਾਰ ਘੱਤਿਆ ਤੇ ਤੂੰ ਸਾਲਿਆ ਫੰਡਰ ਬੁੜੇ ਦਿਆ ਉੱਥੇ ਕੀ ਪੀਂਘ ਝੂਟਦਾ ਸੀ ਓਏ? ਤੂੰ ਫੜੇ ਕਾਹਤੋਂ ਨਹੀਂ ਉਹ? ਨਾ ਉਹ ਸੀ ਕੌਣ? ਥਾਣੇਦਾਰ ਦੇ ਅੰਦਰ ਗੁੱਸੇ ਦੀ ਲਾਟ ਮੱਚ ਉੱਠੀ ਤੇ ਉਸ ਨੇ ਨੰਗ ਮਨੰਗੇ ਖੜੇ ਦੇਸੂ ਤੇ ਡਾਂਗਾਂ ਦਾ ਮੀਂਹ ਵਰਾ ਦਿੱਤਾ। ਹਾਏ ਓਏ ਮਾਪਿਓ, ਮਾਰਤਾ ਓਏ, ਮੈਨੂੰ ਨਹੀਂ ਪਤਾ ਉਹ ਕੌਣ ਸੀ, ਉਹਨਾਂ ਨੂੰ ਕਿਵੇਂ ਫੜਦਾ, ਉਹਨਾਂ ਕੋਲ ਹਥਿਆਰ ਸੀ ਜਨਾਬ। ਦੇਸੂ ਆਪਣੀ ਥਾਂ ਸੱਚਾ ਸੀ, ਪਰ ਸੱਚ ਨੂੰ ਕੌਣ ਪੁੱਛਦਾ। ਪਟੇ ਦੀ ਮਾਰ ਤੋਂ ਲੈ ਕੇ ਚੱਡੇ ਪਾੜਨ, ਘੰਟਾ ਲਾਉਣ, ਪੁੱਠਾ ਲਟਕਾਉਣ ਦੀਆਂ ਸਾਰੀਆਂ ਵਿਧੀਆਂ ਦੇਸੂ ਤੇ ਅਪਣਾਈਆਂ ਜਾ ਰਹੀਆਂ ਸਨ। ਜਨਾਬ, ਮਹਿਮਾ ਸੋ ਆ ਗਿਆ ਜੀ, ਭਾਈ ਕੇ ਭੱਠੜ ਵਾਲਾ ਵਾਪਸ ਛੁੱਟੀ ਤੋਂ, ਉਹੀ ਇਹਦੀ ਮਿੱਝ ਕੱਢੂਗਾ। ਬੰਤੇ ਸਿਪਾਹੀ ਨੇ ਘਟਨਾ ਵਾਲੇ ਦਿਨ ਛੁੱਟੀ ਤੇ ਗਏ ਮਹਿਮਾ ਸਿਓ ਸਿਪਾਹੀ ਦੀ ਆਮਦ ਬਾਰੇ ਥਾਣੇਦਾਰ ਨੂੰ ਦੱਸਿਆ। ਮਹਿਮਾ ਸਿਓ ਸਿਪਾਹੀ ਆਪਦੀ ਝੋਟਾ ਕੁੱਟ ਕਰਕੇ ਸਾਰੇ ਸਟਾਫ ਵਿੱਚ ਮਸ਼ਹੂਰ ਸੀ। ਵੱਡੇ ਵੱਡੇ ਬਲੈਕੀ ਉਹਦੇ ਨਾਂ ਤੋਂ ਧਰਾਂਦੇ ਸਨ। ਜਾਓ ਸੱਦ ਕੇ ਲਿਆਓ ਉਹਨੂੰ, ਥਾਣੇਦਾਰ ਚੀਕਿਆ। ਓਏ ਮਹਿੰਗਿਆ, ਆ ਕੁਝ ਕੱਢ ਇਸ ਭੂਤ ਜਾਤ ਦੇ ਹੱਡਾਂ ਵਿੱਚੋਂ, ਤੇਰੇ ਬਿਨਾਂ ਕਾਹਨੂੰ ਇਹਨੇ ਕੁਝ ਮੰਨਣਾ। ਥਾਣੇਦਾਰ ਨੇ ਮਹਿਮਾ ਸਿੰਘ ਨੂੰ ਆਉਂਦਿਆਂ ਹੀ ਹੁਕਮ ਸੁਣਾ ਦਿੱਤਾ। ਉਹ ਤਾਂ ਠੀਕ ਹੈ ਜਨਾਬ, ਸਾਡੇ ਮੂਹਰੇ ਤਾਂ ਕੁੰਭਕਰਨ ਵਰਗੇ ਵੀ ਮੰਨ ਜਾਣ, ਪਰ ਮਨਾਉਣਾ ਕੀ ਹੈ? ਮਹਿਮੇ ਨੇ ਭਰਵਾਂ ਪੈਗ ਮਾਰ ਕੇ ਥਾਣੇਦਾਰ ਨੂੰ ਸਵਾਲ ਕੀਤਾ। ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚੋਂ ਅੰਗਿਆਰ ਡਿੱਗਦੇ ਜਾਪਣ ਲੱਗੇ। ਉਸ ਨੇ ਆਪਣਾ ਕਮੀਜ਼ ਲਾਹ ਕੇ ਮੇਜ਼ ਤੇ ਧਰ ਦਿੱਤਾ। ਠੰਡੀ ਜੱਖ ਰਾਤ ਵਿੱਚ ਵੀ ਉਸ ਨੂੰ ਤਰੇਲੀਆਂ ਸੁੱਟ ਰਹੀਆਂ ਸਨ। ਕਮੀਜ਼ ਲਾਹੁਣ ਸਮੇਂ ਉਹਦਾ ਲੁੱਕ ਦੇ ਡਰਮ ਵਰਗਾ ਕਾਲਾ ਢਿੱਡ ਇੱਕ ਖਾਸ ਅਦਾ ਨਾਲ ਉੱਪਰ ਥੱਲੇ ਨੂੰ ਹੋਇਆ, ਜਿਵੇਂ ਇਸ ਵਿੱਚ ਖਾਧੇ ਤੰਦੂਰੀ ਮੁਰਗੇ ਉੱਡ ਕੇ ਬਾਹਰ ਨਿਕਲ ਆਉਣ ਨੂੰ ਫਿਰਦੇ ਹੋਣ। ਮਨਾਉਣਾ ਕੀ ਹੋਇਆ ਯਾਰ, ਆਹੀ ਜਿੱਦਣ ਤੂੰ ਛੁੱਟੀ ਗਿਆ ਉਦਣ ਭੱਟੀ ਮੰਡੀ ਵਿੱਚ ਆੜ੍ਹਤੀਏ ਮਾਰਤੇ ਕਿਸੇ ਨੇ। ਇਹ ਉਹਨਾਂ ਦਾ ਨੌਕਰ ਦੇਸੂ ਐ, ਇਹਨੇ ਕਾਤਲ ਦੇਖੇ ਨੇ, ਸ਼ੱਕ ਦੀ ਸੂਈ ਵੀ ਇਹਦੇ ਤੇ ਹੀ ਐ। ਇਹ ਮਾਈ ਜਾਵਾ ਕੁਝ ਫੁੱਟਦਾ ਹੀ ਨਹੀਂ। ਥਾਣੇਦਾਰ ਸਿਰ ਫੜ ਕੇ ਬੈਠ ਗਿਆ। ਹਲਾ ਤਾਂ ਇਹ ਗੱਲ ਹੀ, ਇੱਧਰ ਨੂੰ ਬੁੱਥਾ ਕਰ ਓਏ, ਵੇਖਾਂ ਭਲਾ ਕੀ ਚੀਜ਼ ਐ ਤੂੰ। ਮਹਿਮਾ ਸਿੰਘ ਨੇ ਭਰਵਾਂ ਪੈਗ ਹੋਰ ਮਾਰ ਕੇ ਦੇਸੂ ਨੂੰ ਜਟੂਰੀਆਂ ਤੋਂ ਫੜ ਕੇ ਫੜਾਅ ਕਰਦਾ ਖੱਬੇ ਹੱਥ ਦਾ ਥੱਪੜ ਉਹਦੇ ਮੂੰਹ ਤੇ ਜੜ ਦਿੱਤਾ। ਹਾਂ, ਕਿੰਨੇ ਬੰਦੇ ਸੀ ਓਏ ਉਹ? ਸਾਰੇ ਨਕਸਲ ਬਾੜੀਏ ਵੀ ਮਾਰ ਘੱਤੇ ਨੇ, ਨਵੇਂ ਕਿਹੜੇ ਹੋਏ? ਕਿਤੇ ਭਿੰਡਰਾਂ ਵਾਲੇ ਦੇ ਚੇਲੇ ਤਾਂ ਨਹੀਂ ਸੀ ਓਏ? ਤੂੰ ਭੌਂਕਦਾ ਨਹੀਂ ਹਰਾਮ ਦਿਆ। ਮਹਿਮੇ ਨੇ ਦੇਸੂ ਨੂੰ ਜਟੂਰੀਆਂ ਤੋਂ ਫੜ ਕੇ ਥੱਲੇ ਸੁੱਟ ਲਿਆ ਤੇ ਆਪਣੀ ਡੇਢ ਕੁਇੰਟਲ ਦੀ ਭਾਰੀ ਭਰਕਮ ਦੇਹ ਉਹਦੇ ਉੱਤੇ ਸੁੱਟ ਦਿੱਤੀ ਉਹਨੇ। ਦੇਸੂ ਦੇ ਚੂਰਮਾ ਬਣੇ ਪਏ ਹੱਡਾਂ ਤੇ ਪਿਆ ਬੋਝ ਉਸ ਦੀਆਂ ਚਾਂਗਰਾਂ ਕਢਵਾ ਰਿਹਾ ਸੀ। ਚੱਲ ਪੁੱਤ, ਤੈਨੂੰ ਤਾਂ ਸੁਣਾਉਣਾ ਬਹੱਤਰ ਕਲੀਆ ਛੰਦ। ਉਹ ਬੰਤਿਆ, ਡੰਡਾ ਲੈ ਕੇ ਆ ਮਿਰਚਾਂ ਲਬੇੜ ਕੇ ਇੱਕ। ਮਹਿਮੇ ਵਿਚਲਾ ਦੈਂਤ ਸਾਖਸ਼ਾਤ ਹੋ ਗਿਆ। ਫਰਸ਼ ਤੇ ਦੇਸੂ ਨੂੰ ਮੁੱਧਾ ਸਿੱਟੀ ਪਿਆ ਉਹ ਇਉਂ ਜਾਪ ਰਿਹਾ ਸੀ ਜਿਵੇਂ ਕੋਈ ਭਾਰੀ ਭਰਕਮ ਝੋਟਾ ਕਿਸੇ ਮਾੜਕੂ ਜਿਹੇ ਕਟਰੂ ਨੂੰ ਢਾਹੀ ਪਿਆ ਹੋਵੇ।
ਲਓ ਜਨਾਬ, ਬੰਤੇ ਨੇ ਕੰਬਦੇ ਹੱਥਾਂ ਨਾਲ ਮਿਰਚਾਂ ਨਾਲ ਲਿਬੜਿਆ ਡੰਡਾ ਮਹਿਮੇ ਦੇ ਹੱਥਾਂ ਵਿੱਚ ਫੜਾ ਦਿੱਤਾ। ਇਹਨੂੰ ਤਿੰਨ ਚਾਰ ਜਣੇ ਫੜੋ। ਮਹਿਮੇ ਦਾ ਹੁਕਮ ਇਸ ਵਕਤ ਡੀਜੀਪੀ ਤੋਂ ਘੱਟ ਨਹੀਂ ਸੀਗਾ। ਉਸ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਹਿਸੂਸ ਹੁੰਦੀ ਸੀ। ਦੋ ਸਿਪਾਹੀਆਂ ਨੇ ਪੁੱਠੇ ਪਏ ਦੇਸੂ ਦੀਆਂ ਲੱਤਾਂ ਚੌੜੀਆਂ ਕਰਕੇ ਫੜ ਲਈਆਂ ਤੇ ਦੋ ਹੋਰ ਜਣੇ ਦੇਸੂ ਦੀਆਂ ਬਾਹਾਂ ਸਿੱਧੀਆਂ ਕਰਕੇ ਹੱਥਾਂ ਉੱਤੇ ਚੜ੍ਹ ਗਏ। ਅੱਡੀਆਂ ਵਾਲੇ ਬੂਟਾਂ ਨੇ ਦੇਸੂ ਦੀਆਂ ਕਮਜ਼ੋਰ ਪਤਲੀਆਂ ਉਂਗਲਾਂ ਕਰਚ-ਕਰਚ ਕਰਕੇ ਤੋੜ ਦਿੱਤੀਆਂ। ਦੇਸੂ ਵਿੱਚ ਸ਼ਾਇਦ ਕਰਾਉਣ ਦੀ ਹਿੰਮਤ ਵੀ ਮਰ ਚੁੱਕੀ ਸੀ ਹੁਣ। ਮਹਿਮੇ ਨੇ ਮੋਟੇ ਹੱਥਾਂ ਵਿੱਚ ਫੜਿਆ ਮਿਰਚਾਂ ਵਾਲਾ ਲਿਬੜਿਆ ਡੰਡਾ ਉਹਦੇ ਪਿੱਛੇ ਦੇ ਦਿੱਤਾ। ਦੇਸੂ ਕਿਸੇ ਸੱਪ ਵਾਂਗ ਤੜਫਿਆ, ਉਹਦਾ ਲੂੰ ਲੂੰ ਹਜ਼ਾਰਾਂ ਬਿੱਛੂਆਂ ਦੇ ਡੰਗ ਮਾਰਨ ਵਾਂਗ ਕੁਰਲਾ ਉੱਠਿਆ। ਇੱਕੋ ਸਮੇਂ ਹਜ਼ਾਰ ਆਰੀਆਂ ਇਕੱਠੀਆਂ ਹੀ ਦੇਸੂ ਦੇ ਸਰੀਰ ਦੇ ਹਰ ਸੈੱਲ ਨੂੰ ਚੀਰ ਰਹੀਆਂ ਸਨ। ਉਹ ਇੱਕ ਲੰਬੀ ਚੀਕ ਮਾਰ ਕੇ ਬੇਹੋਸ਼ ਹੋ ਗਿਆ। ਉਹ ਬੇਹੋਸ਼ ਹੋ ਗਿਆ, ਬੰਤਿਆ ਪੈਗ ਫੜਾਈਂ ਕੇਰਾਂ। ਮੁੜਕੋ ਮੁੜਕੀ ਹੋਇਆ ਮਹਿਮਾ ਕਾਲੇ ਮੋਟੇ ਬੁੱਲ੍ਹਾਂ ਵਿੱਚ ਦਿਓ ਵਰਗੀ ਹਾਸੀ ਹੱਸਿਆ। ਬੰਦੇ ਕਿੰਨੇ ਸੀ ਬੰਤਿਆ? ਬੇਹੋਸ਼ ਪਏ ਦੇਸੂ ਨੂੰ ਛੱਡ ਕੇ ਮਹਿਮੇ ਨੇ ਆਪਣੇ ਦਿਮਾਗ ਤੇ ਜ਼ੋਰ ਪਾਉਣ ਦੀ ਕੋਸ਼ਿਸ਼ ਕੀਤੀ। ਜਨਾਬ, ਪੰਜ ਜਣੇ ਸੀ ਤੇ ਪੰਜੇ ਹੀ ਸਿੱਖਾਂ ਦੇ ਮੁੰਡੇ ਹੀ ਜਾਪਦੇ ਸਨ। ਦੇਖਣ ਵਾਲਿਆਂ ਦੱਸਿਆ ਕਿ ਤਿੰਨਾਂ ਦਾ ਕੱਦ ਤਾਂ ਛੇ ਫੁੱਟ ਤੋਂ ਉੱਪਰ ਹੀ ਸੀਗਾ, ਬਸ ਦੋ ਹੀ ਮਧਰੇ ਜਿਹੇ ਸਨ। ਅੱਛਾ, ਪੰਜ ਜਣੇ ਸੀ। ਵਾਰਦਾਤ ਕਿੱਦਣ ਹੋਈ ਭਲਾ? ਜਿੱਦਣ ਮੈਂ ਛੁੱਟੀ ਗਿਆ ਸੀ ਉਸੇ ਰਾਤ ਨੂੰ? ਮਹਿਮੇ ਨੇ ਮੋਟੇ ਦਿਮਾਗ ਤੇ ਫੇਰ ਜ਼ੋਰ ਪਾਇਆ। ਹਾਂਜੀ ਜਨਾਬ, ਉਸੇ ਰਾਤ ਹੀ, ਬੰਤੇ ਨੇ ਜਵਾਬ ਦਿੱਤਾ। ਮੈਂ ਉਸ ਦਿਨ ਕਿਧਰੇ ਵੇਖੇ ਨੇ ਪੰਜ ਬੰਦੇ ਇਕੱਠੇ। ਮਹਿਮੇ ਨੇ ਸੋਚ ਦਾ ਘੋੜਾ ਦੌੜਾਇਆ। ਕਿੱਥੇ ਵੇਖੇ ਸੀ? ਯਾਦ ਕਰ ਮਹਿਮਾ ਸਿਆਂ, ਜੇ ਕਾਤਲ ਮਿਲ ਗਿਆ ਤਾਂ ਥਾਣੇਦਾਰ ਤੋਂ ਮੈਂ ਡੀਐਸਪੀ ਸਿੱਧਾ ਹੀ। ਦਲਜੀਤ ਸਿੰਘ ਥਾਣੇਦਾਰ ਦੇ ਅਜੀਬ ਜਿਹੀ ਲਰਚਰਾਹਟ ਸਾਰੇ ਸਰੀਰ ਵਿੱਚ ਗੁੰਨ ਗਈ। ਹਾਂ ਜਨਾਬ, ਸੱਚ, ਜਦੋਂ ਮੈਂ ਉਸ ਦਿਨ ਭੱਟੀ ਵਾਲੇ ਬੱਸ ਅੱਡਿਓਂ ਪਿੰਡ ਨੂੰ ਬੱਸ ਚੜ੍ਹਨ ਲਈ ਖੜ੍ਹਾ ਸੀ ਤਾਂ ਪੰਜ ਲੰਬੇ ਸਲੰਮੇ ਸਰਦਾਰ ਮੁੰਡੇ ਮੈਂ ਗੁਰਦੁਆਰਾ ਭੱਟ ਸਾਹਿਬ ਵਿੱਚੋਂ ਨਿਕਲਦੇ ਦੇਖੇ ਸਨ। ਮਹਿਮੇ ਦੇ ਮੂੰਹੋਂ ਨਿਕਲੇ ਉਪਰੋਕਤ ਸ਼ਬਦ ਪੁਲਿਸ ਪਾਰਟੀ ਲਈ ਇੱਕ ਨਵੀਂ ਆਸ ਦੀ ਕਿਰਨ ਸਨ। ਪਲਾਂ ਵਿੱਚ ਹੀ ਸਾਰੀ ਪੁਲਿਸ ਪਾਰਟੀ ਗੁਰਦੁਆਰਾ ਭੱਟ ਸਾਹਿਬ ਪਹੁੰਚ ਗਈ ਤੇ ਅਗਲੇ ਅੱਧੇ ਘੰਟੇ ਅੰਦਰ ਗੁਰਦੁਆਰਾ ਸਾਹਿਬ ਦਾ ਮੁੱਖ ਗ੍ਰੰਥੀ ਨਿਹੰਗ ਵਿਸ਼ਾਲ ਸਿੰਘ ਆਪਣੇ ਤਿੰਨ ਸੇਵਕਾਂ ਸਮੇਤ ਕੱਪੜੇ ਲੁਹਾ ਥਾਣੇ ਦੀ ਛੱਤ ਨਾਲ ਲਟਕ ਰਿਹਾ ਸੀ। ਨਿਹੰਗਾਂ ਦੀਆਂ ਕੁਰਲਾਟਾਂ ਨੇ ਥਾਣੇ ਦੀ ਛੱਤ ਚੁੱਕਣੀ ਲਈ ਹੋਈ ਸੀ। ਵਿਸ਼ਾਲ ਸਿੰਘ ਤੇ ਉਹਦੇ ਦੋ ਹੋਰ ਸਾਥੀ ਤਾਂ ਮਾਰ ਸਹਾਰ ਹੀ ਗਏ, ਪਰ ਉਹਨਾਂ ਵਿੱਚੋਂ ਕੱਚੀ ਉਮਰ ਦਾ ਤੇਰਾਂ ਚੌਦਾਂ ਸਾਲ ਦਾ ਇੱਕ ਮੁੰਡਾ ਪੁਲਿਸ ਦੀ ਮਾਰ ਨਾ ਸਹਿ ਸਕਿਆ ਅਤੇ ਦੋ ਕੁ ਘੰਟਿਆਂ ਬਾਅਦ ਬੋਲ ਉੱਠਿਆ ਵੀ ਹਾਂਜੀ ਜਨਾਬ, ਮੈਨੂੰ ਨਾ ਮਾਰਿਓ ਜੇ, ਮੈਂ ਉਹਨਾਂ ਵਿੱਚੋਂ ਇੱਕ ਨੂੰ ਪਛਾਣਦਾ ਵਾਂ। ਉੱਦਣ ਉਹ ਸਾਡੇ ਗੁਰਦੁਆਰੇ ਆਏ ਸਨ। ਉਹਨਾਂ ਵਿੱਚੋਂ ਇੱਕ ਸਿੰਘ ਕੁਲਵੰਤ ਸਿੰਘ ਨਾਗੋਕੇ ਹੈ। ਉਹ ਸਾਡੇ ਬਾਬਾ ਵਿਸ਼ਾਲ ਸਿੰਘ ਦਾ ਮਿੱਤਰ ਹੈ। ਅੱਗੇ ਵੀ ਕਦੇ-ਕਦੇ ਇੱਥੇ ਆਉਂਦਾ ਜਾਂਦਾ ਰਹਿੰਦਾ। ਬਸ ਇੱਥੋਂ ਹੀ ਪੁਲਿਸ ਨੂੰ ਇੱਕ ਹੋਰ ਤਾਰ ਮਿਲ ਗਈ ਜਿਹੜੀ ਉਹਨਾਂ ਨੂੰ ਕਾਤਲਾਂ ਤੱਕ ਲਿਜਾ ਸਕਦੀ ਸੀ। ਦੂਸਰੇ ਦਿਨ ਸਵੇਰੇ-ਸਵੇਰੇ ਹੀ ਕੁਲਵੰਤ ਸਿੰਘ ਨਾਗੋਕੇ ਨੂੰ ਤਰਨਤਾਰਨ ਸ਼ਹਿਰ ਵਿੱਚੋਂ ਟਰੈਕਟਰ ਠੀਕ ਕਰਵਾਉਂਦਿਆਂ ਫੜ ਲਿਆ ਗਿਆ। ਨਾ ਹੀ ਉਸਨੇ ਛੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾ ਹੀ ਉਹ ਭੱਜਿਆ। ਮੈਨੂੰ ਕਿਵੇਂ ਫੜਿਆ, ਮੇਰਾ ਕਸੂਰ ਕੀ ਹੈ? ਹੱਥਕੜੀ ਵਿੱਚ ਬਾਹਾਂ ਜਕੜਾਉਂਦਿਆਂ ਕੁਲਵੰਤ ਸਿੰਘ ਨੇ ਥਾਣੇਦਾਰ ਨੂੰ ਜਬਾ ਭਰਪੂਰ ਸਵਾਲ ਕਰ ਦਿੱਤਾ। ਕਸੂਰ ਦਾ ਤਾਂ ਪੁੱਤ ਲੱਗ ਜੂ ਪਤਾ ਥਾਣੇ ਜਾ ਕੇ। ਦਿਨੇ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਤੇ ਰਾਤ ਨੂੰ ਲੋਕਾਂ ਦੇ ਕਤਲ ਕਰਦਾ। ਥਾਣੇਦਾਰ ਦਲਜੀਤ ਸਿੰਘ ਤਹਿਜ ਵਿੱਚ ਆ ਚੁੱਕਾ ਸੀ। ਕੇਸ ਦੇ ਕਈ ਦਿਨਾਂ ਤੋਂ ਹੱਲ ਨਾ ਹੋਣ ਕਰਕੇ ਉਸ ਨੂੰ ਹੋਰ ਵੀ ਖਿੱਚ ਚੜ੍ਹੀ ਹੋਈ ਸੀ। ਉਸ ਨੂੰ ਕੁਲਵੰਤ ਸਿੰਘ ਦੀ ਗ੍ਰਿਫਤਾਰੀ ਪਿੱਛੇ ਚਮਕਦੇ ਸਟਾਰ ਅਤੇ ਡੀਐਸਪੀ ਦੀ ਕੁਰਸੀ ਦਿਖਾਈ ਦੇ ਰਹੀ ਸੀ।
ਉਸਨੇ ਰਸਤੇ ਵਿੱਚ ਹੀ ਕੁਲਵੰਤ ਸਿੰਘ ਨੂੰ ਬੈਂਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਤੂੰ ਮਾਈ ਹਲੇ ਗਾਲ ਥਾਣੇਦਾਰ ਦੇ ਮੂੰਹ ਵਿੱਚ ਹੀ ਸੀ ਕਿ ਕੁਲਵੰਤ ਸਿੰਘ ਭੁੱਖੇ ਸ਼ੇਰ ਵਾਂਗ ਉਸ ਤੇ ਝਪਟ ਕੇ ਪਿਆ। ਬੰਦਿਆਂ ਵਾਂਗ ਜੋ ਪੁੱਛਣਾ ਪੁੱਛ, ਜੇ ਗਾਲ ਦਿੱਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਐਵੇਂ ਹੋਰ ਨਾ ਕੁਝ ਹੋ ਜਾਵੇ ਕਿਧਰੇ। ਕੁਲਵੰਤ ਸਿੰਘ ਦੇ ਬੋਲਾਂ ਵਿੱਚ ਸੰਘਾਊ ਅਣਖ ਨੇ ਸਿਰ ਚੁੱਕਿਆ। ਅੱਛਾ, ਤੂੰ ਮੈਨੂੰ ਹੁਣ ਬੋਲਣਾ ਸਿਖਾਉਣ ਆਇਆ। ਥਾਣੇਦਾਰ ਨੇ ਦੁਬਾਰਾ ਸਿੰਘ ਨੂੰ ਗਾਲ ਤਾਂ ਨਹੀਂ ਕੱਢੀ, ਪਰ ਅੰਦਰੋਂ ਅੰਦਰੀ ਦੰਦ ਪੀਹ ਕੇ ਰਹਿ ਗਿਆ ਉਹ। ਉਹ ਕੁਲਵੰਤ ਸਿੰਘ ਦੇ ਨਿਹੰਗ ਬਾਣੇ ਤੋਂ ਅੰਦਰੋਂ ਅੰਦਰੀ ਡਰ ਗਿਆ ਸੀਗਾ। ਇਹਦਾ ਕੀ ਹੈ, ਨਿਹੰਗ ਤਾਂ ਹੈਗਾ ਹੀ ਹੈ, ਐਵੇਂ ਦਾੜ੍ਹੀ ਨੂੰ ਚੰਬੜ ਗਿਆ ਇਹਦਾ ਤੇ ਮਗਰੋਂ ਫੁਰਤ ਨੂੰ ਫੜ ਲਾਂਗੇ, ਆਪਣੇ ਸਿਪਾਹੀਆਂ ਮੂਹਰੇ ਬੇਇੱਜ਼ਤੀ ਹੋ ਜੂਗੀ। ਉਸ ਨੇ ਮਨ ਹੀ ਮਨ ਸੋਚਿਆ ਤੇ ਦੜ ਵੱਟ ਗਿਆ ਉਹ। ਸਾਰੀ ਦੀ ਸਾਰੀ ਪੁਲਿਸ ਪਾਰਟੀ ਪੱਟੀ ਥਾਣੇ ਪਹੁੰਚ ਚੁੱਕੀ ਸੀ ਹੁਣ। ਹਾਂ ਬਈ ਜਨੌਰਾ, ਇਹੋ ਸੀ ਉਹਨਾਂ ਪੰਜ ਜਣਿਆਂ ਵਿੱਚੋਂ ਇੱਕ? ਥਾਣੇਦਾਰ ਦਲਜੀਤ ਸਿੰਘ ਨੇ ਸ਼ਨਾਖਤ ਫੜੇ ਹੋਏ ਨਿਹੰਗਾਂ ਦੇ ਟੋਲੇ ਵਿਚਲੇ ਸਭ ਤੋਂ ਛੋਟੇ ਮੁੰਡੇ ਕੋਲੋਂ ਕਰਵਾਉਣੀ ਚਾਹੀ। ਮੁੰਡੇ ਨੇ ਹਾਂ ਪੱਕੀ ਸਿਰ ਮਾਰ ਦਿੱਤਾ। ਬਈ ਕੁਲਵੰਤ ਸਿਆਂ, ਮੈਨੂੰ ਤੇਰੀ ਜਵਾਨੀ ਉੱਤੇ ਤਰਸ ਆਉਣ ਡਿਆ। ਚੰਗੇ ਭਲੇ ਘਰ ਦਾ ਤੂੰ ਜਾਪਦਾ ਐ, ਰੱਬ ਦਾ ਨਾਂ ਜਪਦਾ ਜਪਦਾ ਕਿੱਧਰ ਨੂੰ ਹੋ ਤੁਰਿਆ। ਤੂੰ ਇਉਂ ਕਰ, ਆਪਣੇ ਨਾਲ ਵਾਲਿਆਂ ਦੇ ਨਾਮ ਪਤੇ ਦੱਸ ਦੇ, ਮੈਂ ਤੈਨੂੰ ਫੁੱਲ ਦੀ ਨਹੀਂ ਲੱਗਣ ਦਿੰਦਾ। ਥਾਣੇਦਾਰ ਨੇ ਪਹਿਲੀ ਚਾਲ ਖੇਡੀ। ਕੁਲਵੰਤ ਸਿੰਘ ਮਿੱਠਾ ਜਿਹਾ ਮੁਸਕਰਾਇਆ ਪਰ ਚੁੱਪ ਰਿਹਾ। ਇਸ ਮੁਸਕਰਾਹਟ ਵਿੱਚ ਥਾਣੇਦਾਰ ਨੂੰ ਵੰਗਾਰ ਸੀ ਕਿ ਮੈਂ ਕੁਝ ਨਹੀਂ ਦੱਸਣ ਵਾਲਾ, ਜੇ ਤੇਰੇ ਵਿੱਚ ਦਮ ਹੈ ਤਾਂ ਕਢਵਾ ਲੈ। ਕੁਲਵੰਤ ਸਿੰਘ ਦੀ ਮੁਸਕਰਾਹਟ ਭਰੀ ਚੁੱਪ ਥਾਣੇਦਾਰ ਨੂੰ ਧੁਰ ਅੰਦਰ ਤੱਕ ਚੀਰ ਗਈ। ਮਹਿਮਾ ਸਿਆਂ, ਨਿਹੰਗ ਨੂੰ ਟ੍ਰੇਲਰ ਦਿਖਾ ਦੇ ਪਹਿਲਾਂ, ਮਗਰੋਂ ਹੀ ਇਹ ਨਾ ਕਹੀਂ ਵੀ ਪਹਿਲਾਂ ਦੱਸਿਆ ਨਹੀਂ। ਥਾਣੇਦਾਰ ਦਾ ਹੁਕਮ ਪਾ ਕੇ ਮਹਿਮਾ ਸਿਉਂ ਕੁਲਵੰਤ ਸਿੰਘ ਨੂੰ ਟ੍ਰੇਲਰ ਦਿਖਾਉਣ ਲੈ ਚੱਲਿਆ। ਪਹਿਲੇ ਕਮਰੇ ਵਿੱਚ ਨਿਹੰਗ ਵਿਸ਼ਾਲ ਸਿੰਘ ਬਿਧੀਏ ਚੰਦੇ ਦਾ ਸਾਰਾ ਜਥਾ ਨੰਗਾ ਕਰਕੇ ਗੁੱਟਾਂ ਨੂੰ ਰੱਸੇ ਬੰਨ੍ਹ ਕੇ ਪੌੜੀਆਂ ਤੇ ਚਾੜ੍ਹ ਛੱਤ ਨਾਲ ਲਮਕ ਰਿਹਾ ਸੀ। ਬਹੁਤ ਸਿੰਘਾਂ ਦੇ ਮੂੰਹਾਂ ਵਿੱਚੋਂ ਭਰਲ ਭਰਲ ਖੂਨ ਵਗ ਰਿਹਾ ਸੀ। ਦੇਖਿਆ ਫਿਰ, ਇੱਥੇ ਬੰਦੇ ਐਉਂ ਲਮਕਦੇ ਨੇ ਜਿਵੇਂ ਬੇਰੀ ਨੂੰ ਬੇਰ ਲਮਕਦੇ ਹੁੰਦੇ ਨੇ। ਮਹਿਮਾ ਸਿੰਘ ਖਚਰੀ ਹਾਸੀ ਹੱਸਿਆ। ਕੁਲਵੰਤ ਸਿੰਘ ਚੁੱਪਚਾਪ ਸਭ ਕੁਝ ਦੇਖ ਰਿਹਾ ਸੀ। ਮਹਿਮੇ ਨੇ ਉਸਦੇ ਚਿਹਰੇ ਦੇ ਭਾਵ ਪੜ੍ਹਨ ਦੀ ਕੋਸ਼ਿਸ਼ ਕੀਤੀ। ਠੰਡੇ ਜੱਖ, ਬਿਲਕੁਲ ਸ਼ਾਂਤ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਆ ਜਾ, ਹਲੇ ਹੋਰ ਫਿਲਮ ਤਾਂ ਬਾਕੀ ਹੈ। ਮਹਿਮਾ ਸਿਉਂ ਕੁਲਵੰਤ ਸਿੰਘ ਨੂੰ ਉਸ ਕਮਰੇ ਵਿੱਚ ਲੈ ਗਿਆ ਜਿੱਥੇ ਅੱਧ ਮੋਲਿਆ ਕੀਤਿਆ ਦੇਸੂ ਇੱਕ ਖੁੰਝੇ ਖਲ ਵਾਲੀ ਬੋਰੀ ਵਾਂਗ ਸੁੱਟਿਆ ਪਿਆ ਸੀ। ਆਹ ਦੇਖ ਲੈ, ਆਹ ਤਾਂ ਕੀਤਾ ਪਿਆ ਈ ਲੀਰੋ ਲੀਰ, ਉਹ ਡੰਡਾ ਚਾੜ੍ਹਿਆ ਇਹਦੇ ਮਿਰਚਾਂ ਲਾ ਕੇ। ਉੱਠ ਓਏ, ਬੂਥਾ ਉੱਪਰ ਨੂੰ ਚੱਕ। ਮਹਿਮਾ ਸਿਉਂ ਨੇ ਅੱਡੀ ਵਾਲੇ ਬੋਰਡ ਦਾ ਛੱਡੂ ਦੇਸੂ ਦੇ ਮਾਰਦਿਆਂ ਹੁਕਮ ਦਿੱਤਾ ਉਹਨੂੰ। ਹਾਏ ਓ ਦੁਸ਼ਮਣੋ, ਉਹ ਡਾਢਿਆ ਰੱਬਾ, ਇਹਦੂੰ ਤਾਂ ਮੌਤ ਹੀ ਦੇ ਦੇ, ਕਿਹੜੇ ਪਾਪ ਦੀ ਸਜ਼ਾ ਦੇਣ ਡਿਆ। ਦੇਸੂ ਦੀ ਪਾਸਾ ਪਰਤਦੇ ਦੀ ਚੀਕ ਨਿਕਲ ਗਈ। ਉਸ ਦੀ ਰਹਿੰਦੀ ਖੂੰਹਦੀ ਜੀਵਨ ਸ਼ਕਤੀ ਵੀ ਠੁੱਡ ਵੱਜਣ ਨਾਲ ਉਸ ਨੂੰ ਨਿਕਲਦੀ ਜਾਪੀ। ਤੁਸੀਂ ਗਰੀਬਾਂ ਤੇ ਜ਼ੁਲਮ ਕਿਉਂ ਕਰਨ ਡਏ ਜੇ? ਕੁਲਵੰਤ ਸਿੰਘ ਕੋਲੋਂ ਦੇਸੂ ਤੇ ਹੋਇਆ ਜ਼ੁਲਮ ਸਾਰਿਆ ਨਹੀਂ ਗਿਆ। ਕਿਉਂ, ਤੈਨੂੰ ਹੇਜ ਆਉਂਦਾ? ਓਏ ਚਿਲਮ ਹੋਇਆ ਜਿਹਾ, ਆ ਵੀ ਸੀ ਉਹਨਾਂ ਨਾਲ? ਮਹਿਮਾ ਸਿਉਂ ਨੇ ਦੇਸੂ ਨੂੰ ਸਵਾਲ ਕੀਤਾ। ਦੇਸੂ ਨੇ ਜ਼ਖਮੀ ਹੋਇਆ ਚੁੰਨੀਆਂ ਤੇ ਸੁੱਜੀਆਂ ਅੱਖਾਂ ਨਾਲ ਕੁਲਵੰਤ ਸਿੰਘ ਪਛਾਣ ਲਿਆ। ਦੇਸੂ ਅਤੇ ਕੁਲਵੰਤ ਸਿੰਘ ਦੀਆਂ ਅੱਖਾਂ ਮਿਲੀਆਂ ਤਾਂ ਦੇਸੂ ਨੇ ਨਾਂਹ ਵਿੱਚ ਸਿਰ ਮਾਰ ਦਿੱਤਾ। ਭਾਵੇਂ ਕਿ ਦੇਸੂ ਕੁਲਵੰਤ ਸਿੰਘ ਨੂੰ ਪਛਾਣ ਗਿਆ ਸੀਗਾ, ਪਰ ਉਹਦੀ ਜ਼ਮੀਰ ਵਿੱਚ ਮਣਾਮੋਹੀ ਤਾਕਤ ਪਤਾ ਨਹੀਂ ਕਿੱਧਰੋਂ ਆ ਗਈ। ਅੱਛਾ, ਤਾਂ ਫਿਰ ਇਹ ਉਹਨਾਂ ਵਿੱਚੋਂ ਨਹੀਂ ਸੀਗਾ। ਲੱਗਦਾ ਤੈਨੂੰ ਡੰਡਾ ਚਾੜ੍ਹਿਆ ਭੁੱਲ ਗਿਆ ਤੂੰ। ਮਹਿਮਾ ਸਿੰਘ ਦਾ ਹੰਕਾਰ ਫੁੰਕਾਰ ਮਾਰ ਖਲੋਤਾ। ਉਸ ਨੇ ਦੇਸੂ ਨੂੰ ਲੰਬੇ ਪਿਆ ਹੀ ਦੁਬਾਰਾ ਫੇਰ ਢਾਹ ਲਿਆ, ਜਦ ਤੱਕ ਥਾਣੇਦਾਰ ਦਲਜੀਤ ਸਿੰਘ ਤਰਨਤਾਰਨ ਸਟਾਫ ਤੋਂ ਆਈ ਨਵੀਂ ਪਾਰਟੀ ਨੂੰ ਨਾਲ ਲੈ ਕੇ ਕਮਰੇ ਅੰਦਰ ਪਹੁੰਚ ਗਿਆ। ਅੱਛਾ, ਤਾਂ ਇਹ ਨਿਹੰਗੀ, ਇਹ ਸਭ ਅੱਗ ਫੌਜਾ ਸਿਉਂ ਦੀ ਲਾਈ ਹੋਈ ਹੈ। ਸਟਾਫ ਨਾਲ ਆਇਆ ਬਾਰਡਰ ਰੇਂਜ ਦਾ ਆਈਜੀ ਜੇ ਐਸ ਅਟਵਾਲ ਕੁਲਵੰਤ ਸਿੰਘ ਦੇ ਗਲਾਵੇ ਨੂੰ ਚੰਬੜ ਗਿਆ। ਵਾਹਿਗੁਰੂ। ਅਟਵਾਲ ਮੂੰਹ ਤੇ ਸਿੰਘਾਂ ਦੀ ਬਾਂਹ ਵਿੱਚ ਪਹਿਨਿਆ ਸਰਬ ਲੋਹ ਦਾ ਅੱਧੇ ਕਿੱਲੋ ਦਾ ਕੜਾ ਆਪਣੀ ਕਰਾਮਾਤ ਦਿਖਾ ਗਿਆ। ਥਾਣੇ ਵਿੱਚ ਵੜਦੇ ਸਮੇਂ ਉਹਦੀ ਹੱਥਕੜੀ ਖੋਲ੍ਹ ਦਿੱਤੀ ਗਈ ਸੀ।
ਆਈਜੀ ਦੇ ਕੜਾ ਵੱਜਣ ਦੀ ਦੇਰ ਸੀ ਕਿ ਸਾਰੀ ਦੀ ਸਾਰੀ ਪਾਰਟੀ ਭੁੱਖੀਆਂ ਗਿਰਝਾਂ ਵਾਂਗ ਕੁਲਵੰਤ ਸਿੰਘ ਨਾਗੋਕੇ ਉੱਤੇ ਟੁੱਟ ਕੇ ਪੈ ਗਈ। ਆਪਣੇ ਅਫਸਰ ਮੂਹਰੇ ਵਫਾਦਾਰੀ ਦਿਖਾਉਣ ਦਾ ਕੋਈ ਵੀ ਮੌਕਾ ਉਹ ਕਿਵੇਂ ਖੁੰਝਣ ਦੇ ਸਕਦੇ ਸਨ? ਤੂੰ ਚੌਰਿਆ, ਤੂੰ ਕਹਿਣਾ ਵੀ ਇਹ ਉਹਨਾਂ ਵਿੱਚੋਂ ਨਹੀਂ ਸੀਗਾ? ਮਹਿਮਾ ਸਿਉਂ ਦੇਸੂ ਦੇ ਦੁਆਲੇ ਹੋ ਗਿਆ ਫਿਰ। ਤੁਸੀਂ ਇਹਨੂੰ ਕਿਉਂ ਮਾਰਨ ਡਏ ਜੇ? ਇਹਦਾ ਕੀ ਕਸੂਰ ਹੈ ਵਿਚਾਰੇ ਦਾ? ਜਿਹੜੇ ਪੁੱਛਗਿੱਛ ਕਰਨੀ ਹੈ ਮੇਰੇ ਕੋਲੋਂ ਕਰੋ। ਭਾਈ ਕੁਲਵੰਤ ਸਿੰਘ ਨੇ ਦੇਸੂ ਲਈ ਹਾਅ ਦਾ ਨਾਅਰਾ ਮਾਰਿਆ। ਉਸ ਨੂੰ ਨਿਰਦੋਸ਼ਾ ਮਾਰੀ ਦਾ ਦੇਸੂ ਤਰਸਯੋਗ ਲੱਗ ਰਿਹਾ ਸੀ। ਅੱਛਾ, ਫਿਰ ਕਤਲ ਤੂੰ ਹੀ ਕੀਤੇ ਨੇ? ਪੁਲਿਸ ਪਾਰਟੀ ਨਾਲ ਆਇਆ ਐਸਐਸਪੀ ਬਰਾੜ ਭਾਈ ਕੁਲਵੰਤ ਸਿੰਘ ਨੂੰ ਝਈ ਲੈ ਕੇ ਪਿਆ, ਜਦ ਤੱਕ ਸਿਪਾਹੀਆਂ ਨੇ ਕੁਲਵੰਤ ਸਿੰਘ ਦਾ ਚੋਲਾ ਪਾੜ ਕੇ ਲੀਰਾਂ ਕਰ ਦਿੱਤਾ ਸੀ। ਆਹੋ, ਮੈਂ ਕੀਤੇ ਨੇ, ਜਿਹੜੇ ਗੁਰੂ ਦੇ ਨਿੰਦਕ ਹੋਣਗੇ ਉਹ ਐਵੇਂ ਸੋਧੇ ਜਾਣਗੇ। ਕੁੱਟ ਖਾ ਰਹੇ ਕੁਲਵੰਤ ਸਿੰਘ ਵਿੱਚੋਂ ਸ਼ੇਰ ਦੀ ਗਰਜਨਾ ਹੋਈ। ਬਾਕੀ ਤੇਰੇ ਨਾਲ ਫਿਰ ਕੌਣ ਸੀ? ਕਤਲਾਂ ਦਾ ਇਕਬਾਲ ਕਰਨ ਤੋਂ ਬਾਅਦ ਐਸਐਸਪੀ ਬਰਾੜ ਨੂੰ ਅੱਗੇ ਵਧਣ ਲਈ ਰਾਹ ਮਿਲਦਾ ਜਾਪਿਆ। ਇਹ ਤੂੰ ਪੁੱਛ ਲੈ ਜੇ ਤੇਰੇ ਵਿੱਚ ਹਿੰਮਤ ਹੈਗੀ ਹੈ ਤਾਂ। ਜੇ ਮੇਰੇ ਗੁਰੂ ਵਿੱਚ ਹਿੰਮਤ ਹੋਵੇਗੀ ਤਾਂ ਉਹ ਕਿਰਪਾ ਕਰੇਗਾ, ਇਹ ਭੇਦ ਹੱਡਾਂ ਨਾਲ ਜਾਵੇਗਾ ਹੁਣ। ਭਾਈ ਕੁਲਵੰਤ ਸਿੰਘ ਦੇ ਚਿਹਰੇ ਤੇ ਦ੍ਰਿੜਤਾ ਲਾਲੀ ਗਿੱਠ-ਗਿੱਠ ਚੜ੍ਹ ਗਈ। ਅੱਛਾ, ਤਾਂ ਆਹ ਗੱਲ ਹੈ ਫਿਰ। ਐਸਐਸਪੀ ਬਰਾੜ ਨੇ ਭਰਪੱਟੇ ਸਕੋੜੇ, ਓਏ ਮੁੰਡਿਓ, ਚਾੜ੍ਹੋ ਇਹਨੂੰ ਪੌੜੀ ਤੇ, ਦਿਓ ਕੱਚੀ ਫਾਂਸੀ, ਦੇਖਦੇ ਹਾਂ ਕਿਵੇਂ ਨਹੀਂ ਮੰਨਦਾ ਇਹ। ਉਸ ਦੇ ਹੁਕਮ ਦੀ ਤਾਮੀਲ ਹੋਈ। ਭਾਈ ਕੁਲਵੰਤ ਸਿੰਘ ਦੀਆਂ ਬਾਹਾਂ ਨੂੰ ਕੰਡ ਵੱਲੋਂ ਮਰੋੜ ਕੇ ਗੁੱਟਾਂ ਨਾਲ ਰੱਸਾ ਬੰਨ੍ਹ ਦਿੱਤਾ ਗਿਆ। ਐਸਐਸਪੀ ਦੀ ਉਂਗਲੀ ਉਗਾਂਹ ਵੱਲ ਨੂੰ ਹਿੱਲੀ, ਛੱਤ ਤੇ ਲਟਕਦੀ ਪੌੜੀ ਨੇ ਚੀਕ ਮਾਰੀ। ਭਾਈ ਕੁਲਵੰਤ ਸਿੰਘ ਦਾ ਸਰੀਰ ਧਰਤੀ ਅਤੇ ਕਮਰੇ ਦੀ ਛੱਤ ਵਿਚਕਾਰ ਲਟਕਣ ਲੱਗ ਪਿਆ। ਉਹਨਾਂ ਦਾ ਕਛਹਿਰਾ ਪਾੜ ਕੇ ਉਤਾਰ ਦਿੱਤਾ ਗਿਆ। ਅੱਧੀ ਪਾਰਟੀ ਬੈਂਤਾਂ ਨਾਲ ਭਾਈ ਸਾਹਿਬ ਦੀਆਂ ਤਲੀਆਂ ਤੇ ਲੱਤਾਂ ਕੁੱਟਣ ਲੱਗ ਪਈ। ਤੂੰ ਆਪਦੇ ਨਾਲਦਿਆਂ ਦਾ ਪਤਾ ਦੱਸ ਦੇ, ਨਹੀਂ ਮੈਂ ਤੈਨੂੰ ਗੱਡੀ ਚਾੜ੍ਹ ਦੂੰ। ਐਸਐਸਪੀ ਚੀਕਦਾ ਰਿਹਾ ਤੇ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ। ਆਖਰ ਲਗਾਤਾਰ ਅੱਠ ਘੰਟੇ ਦੀ ਤਸ਼ੱਦਦ ਬਾਅਦ ਭਾਈ ਨਾਗੋਕੇ ਦੇ ਮੂੰਹ ਵਿੱਚੋਂ ਲਗਾਤਾਰ ਖੂਨ ਵਗਣ ਲੱਗ ਪਿਆ। ਇਹਨੂੰ ਥੱਲੇ ਲਾਹੋ, ਪਤਾ ਨਹੀਂ ਕੰਜਰ ਕਿਹੜੀ ਮਿੱਟੀ ਦੇ ਘੜੇ ਹੋਏ ਨੇ। ਆਈਜੀ ਅਟਵਾਲ ਨੇ ਹੰਭ ਕੇ ਪੁਲਿਸ ਪਾਰਟੀ ਨੂੰ ਭਾਈ ਨਾਗੋਕੇ ਨੂੰ ਥੱਲੇ ਲਾਹੁਣ ਦਾ ਹੁਕਮ ਦੇ ਦਿੱਤਾ। ਕੁਝ ਟਾਈਮ ਬਾਅਦ ਭਾਈ ਨਾਗੋਕੇ ਨੂੰ ਹੋਸ਼ ਵਾਪਸ ਪਰਤੀ। ਉਹਦੀ ਜ਼ਬਾਨ ਬੁੱਲ੍ਹਾਂ ਅਤੇ ਮੂੰਹ ਤੇ ਲਹੂ ਸੁੱਕ ਕੇ ਜੰਮ ਚੁੱਕਾ ਸੀ ਹੁਣ। ਚੰਗਾ ਬਈ ਕੁਲਵੰਤ ਸਿਆਂ, ਤੈਂ ਫਿਰ ਨਹੀਂਓ ਦੱਸਣਾ, ਅਸੀਂ ਅੱਗੇ ਬੜੇ ਤੇਰੇ ਵਰਗੇ ਗੱਡੀ ਚਾੜ੍ਹੇ ਨੇ। ਨਕਸਲਬਾੜੀਏ ਮਾਰ-ਮਾਰ ਕੇ ਹੂੰ ਦਿੱਤੇ ਅਸੀਂ, ਸਾਡਾ ਕੀ ਕਿਸੇ ਨੇ ਫਾਨਾ ਪੁੱਟ ਲਿਆ ਜੇ। ਅਟਵਾਲ ਨੇ ਸੱਜੇ ਹੱਥ ਦੀ ਉਂਗਲ ਨਾਲ ਗੋਲੀ ਮਾਰਨ ਦਾ ਇਸ਼ਾਰਾ ਕੀਤਾ। ਤੁਸੀਂ ਹੋਰ ਕਰ ਵੀ ਕੀ ਸਕਦੇ ਹੋ? ਮੌਤ ਦਾ ਡਰ ਕਿਸੇ ਹੋਰ ਨੂੰ ਦਿਓ, ਅਸੀਂ ਤਾਂ ਜੰਮੇ ਹੀ ਤਲਵਾਰ ਦੀ ਧਾਰ ਵਿੱਚੋਂ ਆ। ਇਹ ਛਾਤੀ ਛੰਨਣੀ ਤਾਂ ਹੋ ਸਕਦੀ ਹੈ, ਪਰ ਇਸ ਵਿੱਚ ਦਫਨ ਭੇਦ ਜੇ ਹਿੰਮਤ ਹੈ ਤਾਂ ਕਢਵਾ ਕੇ ਦਿਖਾਓ। ਭਾਈ ਕੁਲਵੰਤ ਸਿੰਘ ਨੇ ਜ਼ਖਮੀ ਹੱਥ ਛਾਤੀ ਉੱਪਰ ਮਾਰਿਆ। ਭਾਈ ਸਾਹਿਬ ਦੇ ਦੁਬਾਰਾ ਚੈਲੰਜ ਨਾਲ ਆਈਜੀ ਅਤੇ ਐਸਐਸਪੀ ਸਮੇਤ ਸਾਰੀ ਪਾਰਟੀ ਹਲਕੇ ਕੁੱਤਿਆਂ ਵਾਂਗ ਭਾਈ ਸਾਹਿਬ ਤੇ ਟੁੱਟ ਕੇ ਪੈ ਗਈ। ਭਾਈ ਸਾਹਿਬ ਦੀਆਂ ਲੱਤਾਂ ਬਾਹਾਂ ਬਿਲਕੁਲ ਤੋੜ ਦਿੱਤੀਆਂ ਗਈਆਂ। ਉਸ ਯੋਧੇ ਸੂਰਬੀਰ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਤੋਂ ਇਲਾਵਾ ਹੋਰ ਕੁਝ ਨਹੀਂ ਨਿਕਲਿਆ। ਅੱਕ ਕੇ ਭਾਈ ਸਾਹਿਬ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਾਹਿਬ ਦੀ ਗ੍ਰਿਫਤਾਰੀ ਦੀ ਖਬਰ ਸਾਰੇ ਇਲਾਕੇ ਵਿੱਚ ਫੈਲ ਚੁੱਕੀ ਸੀ। ਪੁਲਿਸ ਨੇ ਚੋਰੀ-ਚੋਰੀ ਭਾਈ ਸਾਹਿਬ ਦਾ ਸੰਸਕਾਰ ਕਰਨਾ ਚਾਹਿਆ, ਪਰ ਲੋਕਾਂ ਦੇ ਹਜੂਮ ਨੇ ਲਾਸ਼ ਪੁਲਿਸ ਕੋਲੋਂ ਖੋਹ ਲਈ। ਨਾਗੋਕੇ ਪਿੰਡ ਵਿੱਚ ਭਾਈ ਸਾਹਿਬ ਦੇ ਅੰਤਮ ਸੰਸਕਾਰ ਸਮੇਂ ਹਜ਼ਾਰਾਂ ਲੋਕ ਇਕੱਠੇ ਹੋ ਗਏ। ਸੰਤਾਂ ਨੇ ਆਪ ਆ ਕੇ ਅਰਥੀ ਨੂੰ ਮੋਢਾ ਦਿੱਤਾ ਤੇ ਭਾਈ ਸਾਹਿਬ ਦੀ ਸ਼ਹਾਦਤ ਦਾ ਬਦਲਾ ਲੈਣ ਦਾ ਪ੍ਰਣ ਕੀਤਾ।
ਭਾਈ ਨਾਗੋਕੇ ਧਰਮਯੁੱਧ ਮੋਰਚੇ ਦੇ ਮੋਢੀ ਸ਼ਹੀਦ ਹੋ ਨਿਬੜੇ। ਭਾਈ ਨਾਗੋਕੇ ਦੀ ਸ਼ਹਾਦਤ ਨੇ ਹਰ ਪੰਥ ਦਰਦੀ ਹਿਰਦੇ ਨੂੰ ਹਲੂਣ ਕੇ ਰੱਖ ਦਿੱਤਾ। ਉਹਨਾਂ ਤੇ ਹੋਏ ਤਸ਼ੱਦਦ ਨੇ ਲੋਕਾਂ ਦੇ ਲੂੰ ਕੰਡੇ ਖੜੇ ਕਰ ਦਿੱਤੇ। ਬਾਬਾ ਗੁਰਬਚਨ ਸਿੰਘ ਦਾ ਮਨ ਉਪਰਾਮ ਹੋ ਗਿਆ। ਉਹ ਵਾਹੋਦਾਹੀ ਅੰਮ੍ਰਿਤਸਰ ਜਾ ਪਹੁੰਚਿਆ ਤੇ ਸੰਤਾਂ ਨੂੰ ਜਾ ਫਤਿਹ ਬੁਲਾਈ ਉਹਨੇ। ਹੋਰ ਭਾਈ ਗੁਰਬਚਨ ਸਿੰਘਾਂ, ਕੀ ਹਾਲ ਚਾਲ ਹੈ? ਸੰਤਾਂ ਨੇ ਬਾਬੇ ਗੁਰਬਚਨ ਸਿੰਘ ਨੂੰ ਬਰਾਬਰ ਬਿਠਾਉਂਦਿਆਂ ਪੁੱਛਿਆ। ਹਾਲ ਚਾਲ ਤਾਂ ਮਹਾਂਪੁਰਸ਼ੋ ਤੁਹਾਨੂੰ ਪਤਾ ਹੀ ਹੈ, ਭਾਊ ਨਾਗੋਕੇ ਦੀ ਸ਼ਹੀਦੀ ਨੇ ਸਾਰੀ ਕੌਮ ਨੂੰ ਝੰਜੋੜ ਕੇ ਰੱਖ ਦਿੱਤਾ। ਬਾਬਿਓ, ਕਾਤਲਾਂ ਨੂੰ ਕੀਤੀ ਦਾ ਫਲ ਜ਼ਰੂਰ ਭੁਗਤਾਇਆ ਜਾਣਾ ਚਾਹੀਦਾ ਹੈ। ਭਾਈ ਮਾਨੋ'ਚਾਹਲ ਨੇ ਅੱਖਾਂ ਭਰ ਲਈਆਂ। ਕਿਉਂ ਨਹੀਂ ਮਿਲੇਗੀ ਭਾਈ, ਜ਼ਰੂਰ ਮਿਲੇਗੀ। ਕਾਤਲਾਂ ਨੂੰ ਸਜ਼ਾ ਜ਼ਰੂਰ ਦਵਾਂਗੇ, ਸਮਾਂ ਆ ਲੈਣ ਦਿਓ ਇਕਰਾਂ। ਸੰਤਾਂ ਨੇ ਮਾਨੋ'ਚਾਹਲ ਨੂੰ ਧਰਵਾਸ ਦਰਵਾਇਆ। ਪਰ ਬਾਬਿਓ, ਅਸਲ ਕਾਤਲ ਹੈ ਕੌਣ? ਕੀ ਸਿਰਫ ਐਸਐਸਪੀ ਬਰਾੜ ਨੂੰ ਸੋਧ ਕੇ ਗੱਲ ਖਤਮ ਹੋ ਜਾਵੇਗੀ? ਮਾਨੋ'ਚਾਹਲ ਕਾਤਲਾਂ ਦੀਆਂ ਜੜ੍ਹਾਂ ਤੱਕ ਜਾਣਾ ਚਾਹੁੰਦਾ ਸੀ। ਸੋ ਦੋਸਤੋ, ਇਹ ਸੀ ਖੇਤ ਜੋ ਮਾਡਿਓ ਸੂਰਮਾ ਨਾਵਲ ਦਾ ਭਾਗ ਛੇਵਾਂ ਤੇ ਭਾਗ ਸੱਤਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।